ਸਰ, ਜੋ ਅੱਜ ਨਾਕਾਬੰਦੀ ਕੀਤੀ, ਕੀ ਪਰਪਸ ਕੀ ਹੈ ਸਰ?
ਦੇਖੋ, ਇਹ ਮਾਨਯੋਗ ਐਸਐਸਪੀ ਸਾਹਿਬ ਦੀਆਂ ਸੰਗਰੂਰ ਦੀਆਂ ਦੀਆਂ ਹਦਾਇਤਾਂ ਨੇਗੀਆਂ ਵੀ ਛੱਬੀ ਜਨਵਰੀ ਦੇ ਅ, ਦਾ ਦਿਨ ਅੱਗੇ ਆ ਰਿਹਾ ਹੈ। ਉਹਦੇ ਸੰਬੰਧੀ ਸਿਕਿਉਰਿਟੀ ਪੁਆਇੰਟ ਆਫ View ਨੂੰ ਦੇਖਦੇ ਹੋਏ ਪੂਰੇ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਇੱਕ ਸਪੈਸ਼ਲ ਨਾਕਾਬੰਦੀ ਅੱਜ ਚਾਰ ਤੋਂ ਪੰਜ ਲੱਗੀ ਸੀ, ਜਿਹਦੇ ਵਿੱਚ ਸਪੈਸ਼ਲ ਵਹੀਕਲ ਤੇ ਸਪੈਸ਼ਲ ਜਿਹੜੇ ਮੋਟਰਸਾਈਕਲ ਵਿਦਆਊਟ ਨੰਬਰ ਜਾਂ ਟ੍ਰਿਪਲਿੰਗ ਟ੍ਰਿਪਲ ਰਾਈਡਿੰਗ ਹੈ, ਉਹ ਚੈੱਕ ਕੀਤੀ ਗਈ ਹੈ ਤੇ ਜਿਹੜਾ ਕੋਈ ਫਾਲਟ ਪਾਇਆ ਗਿਆ, ਉਹਦਾ ਉਹਦਾ ਚਲਾਨ ਕੀਤਾ ਗਿਆ। ਤੇ ਬਾਕੀ ਅ, ਆਮ ਲੋਕਾਂ ਨੂੰ ਅ, ਸੁਚੇਤ ਰਹਿਣ ਦੀ, ਧੁੰਦਾਂ ਦਾ ਮੌਸਮ ਹੈ, ਡਰਾਈਵਿੰਗ ਨੂੰ ਬੜੇ ਧਿਆਨ ਨਾਲ ਚਲਾਉਣ ਦੀ ਜਿਹੜੀ ਹੈਗੀ ਹਦਾਇਤ ਕੀਤੀ ਹੈ। ਤੇ ਇਸ ਤੋਂ ਇਲਾਵਾ ਅ, ਬਾਕੀ ਸ਼ਹਿਰ 'ਚ ਅਮਨ ਸ਼ਾਂਤੀ ਬਣੇ ਰਹੇ, ਸਾਡਾ ਮੇਨ ਪਰਪਸ ਇਹ ਹੁੰਦਾ ਹੀ ਹੈ।
ਸਰ, ਜੋ ਅੱਜ ਨਾਕਾਬੰਦੀ ਕੀਤੀ, ਕੀ ਪਰਪਸ ਕੀ ਹੈ ਸਰ?
ਦੇਖੋ, ਇਹ ਮਾਨਯੋਗ ਐਸਐਸਪੀ ਸਾਹਿਬ ਦੀਆਂ ਸੰਗਰੂਰ ਦੀਆਂ ਦੀਆਂ ਹਦਾਇਤਾਂ ਨੇਗੀਆਂ ਵੀ ਛੱਬੀ ਜਨਵਰੀ ਦੇ ਅ, ਦਾ ਦਿਨ ਅੱਗੇ ਆ ਰਿਹਾ ਹੈ। ਉਹਦੇ ਸੰਬੰਧੀ ਸਿਕਿਉਰਿਟੀ ਪੁਆਇੰਟ ਆਫ View ਨੂੰ ਦੇਖਦੇ ਹੋਏ ਪੂਰੇ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਇੱਕ ਸਪੈਸ਼ਲ ਨਾਕਾਬੰਦੀ ਅੱਜ ਚਾਰ ਤੋਂ ਪੰਜ ਲੱਗੀ ਸੀ, ਜਿਹਦੇ ਵਿੱਚ ਸਪੈਸ਼ਲ ਵਹੀਕਲ ਤੇ ਸਪੈਸ਼ਲ ਜਿਹੜੇ ਮੋਟਰਸਾਈਕਲ ਵਿਦਆਊਟ ਨੰਬਰ ਜਾਂ ਟ੍ਰਿਪਲਿੰਗ ਟ੍ਰਿਪਲ ਰਾਈਡਿੰਗ ਹੈ, ਉਹ ਚੈੱਕ ਕੀਤੀ ਗਈ ਹੈ ਤੇ ਜਿਹੜਾ ਕੋਈ ਫਾਲਟ ਪਾਇਆ ਗਿਆ, ਉਹਦਾ ਉਹਦਾ ਚਲਾਨ ਕੀਤਾ ਗਿਆ। ਤੇ ਬਾਕੀ ਅ, ਆਮ ਲੋਕਾਂ ਨੂੰ ਅ, ਸੁਚੇਤ ਰਹਿਣ ਦੀ, ਧੁੰਦਾਂ ਦਾ ਮੌਸਮ ਹੈ, ਡਰਾਈਵਿੰਗ ਨੂੰ ਬੜੇ ਧਿਆਨ ਨਾਲ ਚਲਾਉਣ ਦੀ ਜਿਹੜੀ ਹੈਗੀ ਹਦਾਇਤ ਕੀਤੀ ਹੈ। ਤੇ ਇਸ ਤੋਂ ਇਲਾਵਾ ਅ, ਬਾਕੀ ਸ਼ਹਿਰ 'ਚ ਅਮਨ ਸ਼ਾਂਤੀ ਬਣੇ ਰਹੇ, ਸਾਡਾ ਮੇਨ ਪਰਪਸ ਇਹ ਹੁੰਦਾ ਹੀ ਹੈ।
ਸਰ, ਜੋ ਅੱਜ ਨਾਕਾਬੰਦੀ ਕੀਤੀ, ਕੀ ਪਰਪਸ ਕੀ ਹੈ ਸਰ?
ਦੇਖੋ, ਇਹ ਮਾਨਯੋਗ ਐਸਐਸਪੀ ਸਾਹਿਬ ਦੀਆਂ ਸੰਗਰੂਰ ਦੀਆਂ ਦੀਆਂ ਹਦਾਇਤਾਂ ਨੇਗੀਆਂ ਵੀ ਛੱਬੀ ਜਨਵਰੀ ਦੇ ਅ, ਦਾ ਦਿਨ ਅੱਗੇ ਆ ਰਿਹਾ ਹੈ। ਉਹਦੇ ਸੰਬੰਧੀ ਸਿਕਿਉਰਿਟੀ ਪੁਆਇੰਟ ਆਫ View ਨੂੰ ਦੇਖਦੇ ਹੋਏ ਪੂਰੇ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਇੱਕ ਸਪੈਸ਼ਲ ਨਾਕਾਬੰਦੀ ਅੱਜ ਚਾਰ ਤੋਂ ਪੰਜ ਲੱਗੀ ਸੀ, ਜਿਹਦੇ ਵਿੱਚ ਸਪੈਸ਼ਲ ਵਹੀਕਲ ਤੇ ਸਪੈਸ਼ਲ ਜਿਹੜੇ ਮੋਟਰਸਾਈਕਲ ਵਿਦਆਊਟ ਨੰਬਰ ਜਾਂ ਟ੍ਰਿਪਲਿੰਗ ਟ੍ਰਿਪਲ ਰਾਈਡਿੰਗ ਹੈ, ਉਹ ਚੈੱਕ ਕੀਤੀ ਗਈ ਹੈ ਤੇ ਜਿਹੜਾ ਕੋਈ ਫਾਲਟ ਪਾਇਆ ਗਿਆ, ਉਹਦਾ ਉਹਦਾ ਚਲਾਨ ਕੀਤਾ ਗਿਆ। ਤੇ ਬਾਕੀ ਅ, ਆਮ ਲੋਕਾਂ ਨੂੰ ਅ, ਸੁਚੇਤ ਰਹਿਣ ਦੀ, ਧੁੰਦਾਂ ਦਾ ਮੌਸਮ ਹੈ, ਡਰਾਈਵਿੰਗ ਨੂੰ ਬੜੇ ਧਿਆਨ ਨਾਲ ਚਲਾਉਣ ਦੀ ਜਿਹੜੀ ਹੈਗੀ ਹਦਾਇਤ ਕੀਤੀ ਹੈ। ਤੇ ਇਸ ਤੋਂ ਇਲਾਵਾ ਅ, ਬਾਕੀ ਸ਼ਹਿਰ 'ਚ ਅਮਨ ਸ਼ਾਂਤੀ ਬਣੇ ਰਹੇ, ਸਾਡਾ ਮੇਨ ਪਰਪਸ ਇਹ ਹੁੰਦਾ ਹੀ ਹੈ।